ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਸੁਬਾਹ ਦਾ ਟਾਈਮ ਸੀਗਾ ਤੇ ਹੁਣ ਮੈਂ ਲੱਗੀ ਹੈਗੀ ਕੰਮ ਕਰਨ ਸਾਰੀ, ਤੇ ਰਸੋਈ ਦਾ ਕੰਮ ਆਪਣਾ ਸਾਰਾ ਪਿਆ ਹੀ ਹੈਗੀ। ਚਾਹ ਬਣਾਈ ਸੀ, ਚਾਹ ਬਣਾਉਣੀ ਹੈ ਹਜੇ ਦੂਜੀ ਵਾਰ ਦੀ। ਅਸੀਂ ਹਜੇ ਚਾਹ ਪੀਤੀ ਨਹੀਂ, ਮੰਮੀ ਡੈਡੀ ਨੇ ਪੀਤੀ ਸੀਗੀ ਤੇ ਹੁਣ ਮੈਂ ਚਾਹ ਬਣਾਉਣੀ ਹੈ। ਤੇ ਕੰਮ ਹਜੇ ਆਪਣਾ ਸਾਰਾ ਹੀ ਪਿਆ ਹੈਗਾ, ਆਟਾ ਵੀ ਗੁੰਨਣਾ ਹੈਗਾ ਤੇ ਆਟਾ ਗੁੰਨੂੰਗੀ ਰੁਕ ਕੇ। ਤੇ ਪਹਿਲਾਂ ਮੈਂ ਧੋਣੀ ਆ ਭਾਂਡੇ ਤੇ ਚਾਹ ਬਣਾਉਣੀ ਹੈਗੀ। ਤੇ ਬਾਹਰ ਚੱਲੀ ਜਾਂਦੀ ਹੈ ਠੰਡੀ ਠੰਡੀ ਹਵਾ। ਕੱਲ੍ਹ ਬਹੁਤ ਥਾਵਾਂ ਤੇ ਮੀਂਹ ਪਿਆ ਸੀਗਾ ਤੇ ਇੱਥੇ ਤਾਂ ਮੀਂਹ ਹੈ ਨਹੀਂ ਸੀਗਾ ਸਾਡੇ, ਪਰ ਬਹੁਤ ਥਾਵਾਂ ਤੇ ਮੀਂਹ ਸੀਗਾ ਤੇ ਬਹੁਤ ਠੰਡੀ ਠੰਡੀ ਹਵਾ ਚੱਲ ਰਹੀ ਹੈ ਬਾਹਰ ਤੇ ਕੋਈ ਗਰਮੀ ਨਹੀਂ ਹੈਗੀ। ਅੰਦਰ ਵੀ ਇੰਨੀ ਗਰਮੀ ਨਹੀਂ ਲੱਗਦੀ ਗੀ, ਕਿਉਂ ਬਾਹਰ ਜਦੋਂ ਠੰਡਾ ਹੈ ਮੌਸਮ ਤੇ ਅੰਦਰ ਵੀ ਆਪੇ ਠੰਡਾ ਹੋ ਜਾਂਦਾ ਹੈਗਾ। ਤੇ ਰਸ਼ਮੀਨ ਹਜੇ ਸੁੱਤਾ ਹੀ ਪਿਆ, ਇਹ ਵੀ ਪਏ ਆ ਹਜੇ। ਤੇ ਹੁਣ ਬਸ ਮੈਂ ਚਾਹ ਬਣਾ ਕੇ ਤੇ ਇਹਨਾਂ ਨੂੰ ਉਠਾਉਣਾ ਹੈਗਾ ਤੇ ਉਸ ਤੋਂ ਬਾਅਦ ਨਹਾ ਨੂਹ ਕੇ ਇਹ ਜਾਣਗੇ ਆਪਦੇ ਕੰਮ ਤੇ। ਤੇ ਝਾੜੂ ਪੋਚਾ ਆਪਾਂ ਝਾੜੂ ਝਾੜੂ ਲਾ ਲਿਆ, ਝਾੜੂ ਤਾਂ ਜਲਦੀ ਜਲਦੀ ਲਾ ਲਈਦਾ ਸੁਬਾਹ ਸੁਬਾਹ, ਤੇ ਪੋਚਾ ਉਹ ਰੁਕ ਕੇ ਲਾਉਣੇ ਹੈਗੇ, ਸਾਰਾ ਕੰਮ ਧੰਦਾ ਕਰਕੇ ਪੋਚਾ ਲਾਸਟ 'ਚ ਲਾਉਣੇ ਹੁੰਦੇ ਹੈਗੇ, ਕਿਉਂ ਵੀ ਫਿਰ ਵਿਚਾਲੇ ਨਹੀਂ ਗੇ, ਫਿਰ ਸਾਰਾ ਕੰਮ ਕਰਕੇ ਜਦੋਂ ਹੋ ਜਾਂਦਾ ਗਾ ਪੋਚਾ ਵਧੀਆ ਰਹਿੰਦਾ ਗਾ, ਨਹੀਂ ਤਾਂ ਆਪਾਂ ਫਿਰਦੇ ਰਹਿੰਦੇ ਹਾਂ, ਕੰਮ ਕਰਦੇ ਰਹਿੰਦੇ ਹਾਂ, ਉਸ ਤੋਂ ਬਾਅਦ ਤਾਂ ਸਾਰਿਆਂ ਨੇ ਰੈਸਟ ਹੀ ਕਰਨੀ ਹੁੰਦੀ ਹੈਗੀ। ਤੇ ਸਾਰੇ ਨਾ ਪਲੀਜ਼ ਮੇਰਾ ਵਲੌਗ ਫੁੱਲ ਦੇਖਿਆ ਕਰੋ। ਤੇ ਹੁਣ ਕਰਦੇ ਹਾਂ ਆਪਾਂ ਘਰ ਦੇ ਕੰਮ। ਤੇ ਇੱਧਰ ਮੰਮੀ ਕੱਟ ਰਹੀ ਸੀਗੀ ਕਰੇਲੇ, ਤੇ ਕਰੇਲਿਆਂ ਦੀ ਸਬਜ਼ੀ ਬਣਾਉਣੀ ਹੈਗੀ ਤੇ ਰਾਤ ਕੱਟਣੇ ਭੁੱਲ ਗਈ, ਤੇ ਹੁਣ ਮੰਮੀ ਕਹਿੰਦੀ ਕੱਟ ਕੇ ਤੇ ਵਾਹਵਾ ਨੂਣ ਲਾ ਕੇ ਰੱਖ ਦਿੰਦੇ ਆ ਧੁੱਪ 'ਚ, ਤੇ ਬਸ ਘੰਟਾ ਕੁ ਵਧੀਆ ਬਣ ਜਾਣਗੇ ਘੰਟੇ 'ਚ। ਇਹਨਾਂ ਵਾਸਤੇ ਸਬਜ਼ੀ ਪਈ ਹੈਗੀ ਦਹੀਂ ਤੇ ਪਰੌਂਠੇ ਬਣਾ ਦਾਂਗੇ। ਤੇ ਹੁਣ ਮੈਂ ਕਰ ਰਹੀ ਹਾਂ ਕੰਮ ਆਪਣੇ ਰਸੋਈ ਦਾ, ਜਿਹੜੀ ਬਾਹਰ ਆ ਖਲਾਰੇ ਹਜੇ ਖਿਲਰੇ ਪਏ ਹੈਗੇ ਤੇ ਇਹ ਸੈੱਟ ਨਹੀਂ ਗੇ, ਇਹ ਕਰਾਂਗੇ ਬਾਅਦ 'ਚ। ਪਹਿਲਾਂ ਆਪਾਂ ਚਾਹ ਪਾਣੀ ਬਣਾ ਲਈਏ ਤੇ ਪੀ ਲਈਏ, ਤੇ ਬਾਕੀ ਬਾਅਦ 'ਚ ਜਿਹੜੇ ਕਰਨਗੇ ਹੁੰਦੇ ਰਹਿਣਗੇ। ਤੇ ਇੱਕ ਦੁਪਹਿਰ ਵੇਲੇ ਕਈ ਕਈ ਵਾਰ ਗਰਮੀ ਜ਼ਿਆਦਾ ਹੋ ਜਾਂਦੀ। ਲਓ ਜੀ, ਆਪਾਂ ਆ ਗਏ ਬਾਹਰ। ਇੱਧਰ ਮੰਮੀ ਲੱਗ ਗਈ ਸੀ ਹੁਣ ਸੁੰਬਰਨ ਤੇ ਕਰੇਲਿਆਂ ਨੂੰ ਕੱਟ ਕੇ ਨੂਣ ਲਾਤਾ ਸੀਗਾ। ਇੱਧਰ ਚਿੜੀਆਂ ਦੇਖੋ, ਇੱਕ ਜਣੀ ਚੋਗਾ ਲਿਆਉਂਦੀ ਹੈਗੀ ਤੇ ਇੱਕ ਖਵਾਉਂਦੀ ਹੈ ਬੱਚਿਆਂ ਨੂੰ। ਤਿੰਨ, ਇੱਕ ਬਾਹਰ ਆ, ਇੱਕ ਉੱਧਰ ਗਈ ਉੱਡ ਗਈ। ਤੇ ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ ਠੰਡੀ ਠੰਡੀ।
ਪੁਦੀਨਾ ਤੋੜ ਪੁਦੀਨਾ ਤੋੜਨ ਵਾਲਾ।
ਹੂੰ ਹਾਂ, ਪੁਦੀਨੇ ਦੀ ਬਣਾਈ ਸੀ ਚਟਨੀ ਅਸੀਂ।
ਘਾਹ ਹੋਇਆ ਪਿਆ।
ਹੂੰ।
ਪਾਣੀ ਜ਼ਿਆਦਾ ਮੈਂ ਪਾਉਂਦੀ ਰਹੀ ਨਾ, ਤੇ ਇਹ ਕਹਿੰਦੇ ਪਾਣੀ ਨਾ ਪਾਇਆ ਕਰ, ਇੰਨਾ ਪਾਣੀ ਪਾਈ ਜਾਂਦੀ ਹੈ ਕਿ ਸਾਰਾ ਦਿਨ ਪੈਪ ਸਿੱਟੀ ਰੱਖਦੀ ਹਾਂ।
ਗਰਮੀ ਤਾਂ ਪਾਣੀ ਪੈਂਦਾ।
ਹਾਂ, ਮੈਂ ਬਹੁਤ ਪਾਉਂਦੀ ਹੁੰਦੀ ਸੀ ਤੇ ਮੈਨੂੰ ਪਾਉਣ ਹੀ ਨਹੀਂ ਦਿੰਦੇ ਸੀ, ਸਾਰਾ ਦਿਨ ਪਾਣੀ ਪਾਈ ਜਾਂਦੀ ਹੈ,
ਗਰਮੀ ਤਾਂ ਪਾਣੀ।
ਖਰਾਬ ਕਰ ਦੇਂਗੀ ਕਿ ਸਾਰੇ ਮਚਾ ਦੇਂਗੀ ਪਾਣੀ ਪਾ ਪਾ। ਆਏ ਵਿੱਚ ਵਿੱਚ ਘਾਹ ਜਿਹਾ ਹਨਾ।
ਘਾਹ ਹੋ ਗਿਆ ਬਾਹਲਾ।
ਹੂੰ।
ਉਹਦਾ ਨਹੀਂ ਦੇਣਾ ਫਿਰ।
ਉੱਤੋਂ ਵੀ ਸਾਰੀਆਂ ਬੇਲਾਂ ਬੂਲਾਂ ਧੋ ਦਿੰਦੀ ਹੁੰਦੀ ਸੀਗੀ ਮੈਂ।
ਹਾਂ।
ਆਹ ਪੁਦੀਨਾ ਵੀ ਹਰਾ ਹਰਾ ਕੱਢ ਰੱਖਿਆ ਨਾ, ਮੈਂ ਸਾਰਾ ਦਿਨ ਹੀ ਲੱਗੀ ਰਹਿੰਦੀ ਸੀ, ਦੋ ਘੰਟਿਆਂ ਤੋਂ ਪੈਪ ਲਾ ਦਿੰਦੀ ਸੀ।
ਸਾਫ਼ ਕਰਨਾ।
ਹੂੰ। ਆਹ ਪਤਾ ਨਹੀਂ ਨਿੰਬੂ ਦਾ ਬੂਟਾ ਐ ਟੇਢਾ ਜਿਹਾ ਕਾਹਤੋਂ ਜਾਣ ਲੱਗ ਗਿਆ ਹਨਾ। ਆਹ
ਹੂੰ।
ਆ ਜਿਹੜੀਆਂ ਬਾਲੀਆਂ ਡਾਹਣੀਆਂ ਵਧੀਆਂ ਸੀ ਨਾ ਇੱਥੇ, ਇਧਰੋਂ ਨੰਗੀਆਂ ਕੱਟਤੀਆਂ ਫਿਰ, ਕਿਉਂ ਸੂਲਾਂ ਜ਼ਿਆਦੇ ਸੀ ਇਹਦੇ, ਇੱਧਰ ਇੱਧਰ ਸਾਰਾ ਫੈਲ ਗਿਆ ਸੀ ਤੇ ਮੈਂ ਕੈਂਚੀ ਨਾਲ ਸਾਰੀਆਂ ਆਹ ਡਾਹਣੀਆਂ ਕੱਟੀਆਂ ਇਹਦੀਆਂ, ਸੂਲਾਂ ਵਾਲੀਆਂ ਵੱਡੀਆਂ ਸੀਗੀਆਂ, ਫਿਰ ਇਹ ਲੰਘਣ ਹੀ ਨਹੀਂ ਦਿੰਦੇ ਸੀ। ਇਹਦੇ ਹੈ ਨਹੀਂ ਸੂਲਾਂ, ਇਹਦੇ ਤਾਂ ਘੱਟ ਹੈਗੀਆਂ, ਇਹਦੇ ਵਾਲਾਂ ਸੀ।
ਪੁਦੀਨਾ ਤੋੜ ਲਾ।
ਆਹ ਤਾਂ ਨਹੀਂ ਪੁਦੀਨਾ ਕਾਮਯਾਬ ਹੋਇਆ ਇੱਧਰਲਾ ਮੰਮੀ, ਮਾੜਾ ਜਿਹਾ ਇੱਕ ਪੱਤਾ ਜਿਹਾ ਤਾਂ ਨਿਕਲਦਾ ਆਉਂਦਾ ਇੱਧਰਲਾ।
ਪੁਦੀਨਾ ਤੋੜ ਲਾ।
ਆਹ ਸਾਰਾ ਘਾਹ ਹੀ ਹੈ ਕਿ ਮੰਮੀ?
ਹਾਂ, ਵਿੱਚ ਘਾਹ ਹੈ, ਵਿੱਚ ਦੂਜਾ ਉਹ।
ਹਾਂ, ਪਤਾ ਜਿਹਾ ਨਹੀਂ ਲੱਗਦਾ ਮੈਨੂੰ ਤਾਂ। ਇੱਧਰ ਬਾਹਰ ਵੀ ਆਪਣੇ ਬੇਲਾਂ ਹੋਈਆਂ ਪਈਆਂ ਤੋਰੀਆਂ ਦੀਆਂ, ਤੋਰੀਆਂ ਦੇ ਬੀਜ ਡਿੱਗ ਗਏ ਸੀ ਨਾ, ਤੇ ਦੋ ਤਿੰਨ ਹੋਈਆਂ ਪਈਆਂ ਨਾਲ।
ਤੋਰੀਆਂ ਤਾਂ ਬਹੁਤ ਹੋ ਗਈਆਂ। ਆ ਦੂਜਾ ਫੁੱਲਾਂ ਦੇ ਬੂਟੇ ਆ।
ਹੂੰ।
ਉਹ ਤਾਂ ਫੁੱਲਾਂ ਦੇ ਸਾਫ਼ ਕਰਨਾ ਪੈਂਦਾ ਹੀ ਹੈ ਨਾ।
ਹੂੰ।
ਉਹ ਘਾਹ ਹੈ ਸਾਰਾ।
ਉਹ ਵਿੱਚ ਡੇਕਾਂ ਵੀ ਉੱਗਰਦੀਆਂ ਹੁੰਦੀਆਂ, ਡੇਕਾਂ ਤਾਂ ਪੱਟਦੇ, ਬਾਲੀਆਂ ਉੱਗਰਦੀਆਂ ਅੱਜ ਕੱਲ੍ਹ ਡੇਕਾਂ ਦੀਆਂ ਤਾਂ। ਘਾਹ ਤਾਂ ਕੱਟੀ ਖਾ ਲੂਗੀ।
ਕੱਟੀ ਕਿੱਡਾ ਸੋਹਣਾ ਘਾਹ ਹੈ ਨਾ।
ਹੂੰ।
ਹਰਾ ਕਿੱਡਾ ਸੋਹਣਾ ਹੈ ਘਾਹ ਦਾ।
ਸਾਰਾ ਦਿਨ ਪਾਣੀ ਪੈਂਦਾ ਹੈਗਾ, ਫਿਰ ਘਾਹ ਤਾਂ ਹੁੰਦਾ ਹੀ ਹੈ। ਉਹ ਵੇਖ ਤੋਰੀਆਂ ਦੇ ਬੀਜ ਡਿੱਗ ਡਿੱਗ ਕੇ ਚਾਰ ਚੁਫੇਰੇ ਤੋਰੀਆਂ ਹੀ ਤੋਰੀਆਂ ਉੱਗਰੀਆਂ ਪਈਆਂ ਹੈਗੀਆਂ। ਇੱਧਰ ਆਂਟੀ ਮੈਨੂੰ ਕਹਿੰਦੀ ਤੁਹਾਡੇ ਤੋਰੀਆਂ ਦੀਆਂ ਵੇਲਾਂ ਹੀ ਸਾਰੀਆਂ ਉੱਗਰੀਆਂ, ਤੋੜ ਕੇ ਲੈ ਜਾਇਆ ਕਰਿਓ ਗਲੀ 'ਚ।
ਪਹਿਲਾਂ ਤਾਂ ਬਹੁਤ ਸੀਗੀਆਂ, ਸੁੱਕ ਗਈਆਂ।
ਹੂੰ।
ਬਸ ਪਾਏ ਤੇ।
ਬਸ ਇੰਨਾ ਹੀ ਆ। ਆਇਓ।
ਹੋਰ ਹੈਗਾ ਹਜੇ, ਸਾਫ਼ ਕਰਾਂਗੇ।
ਮੈਂ ਗੁੰਨ ਰਹੀ ਹਾਂ ਹੁਣ ਆਟਾ। ਆਟਾ ਹਜੇ ਗੱਟੇ 'ਚ ਹੀ ਪਿਆ ਹੈਗਾ, ਡਰੰਮੀ 'ਚ ਪਾਉਣ ਵਾਲਾ, ਹੁਣ ਪਾਵਾਂਗੀ। ਆਟਾ ਪਾਉਣ ਦਾ ਡਰੰਮੀ 'ਚ ਟਾਈਮ ਨਹੀਂ ਲੱਗਿਆ। ਦੁੱਧ ਗਰਮ ਧਰ ਲਿਆ ਸੀਗਾ ਮੈਂ।
ਕਿਵੇਂ ਆਟਾ ਉੱਡ ਗਿਆ। ਇਧਰ ਕਰੇਲਿਆਂ ਨੂੰ ਕੱਟ ਕੇ ਤੇ ਨੂਣ ਲਾਤਾ, ਲੂਣ ਨਹੀਂ ਲਾਇਆ ਹਜੇ, ਪਰ ਹੁਣ ਕਾਹਤੋਂ ਨੀ ਲਾਇਆ? ਲੂਣ ਲਾ ਦਿੰਦੇ ਹਾਂ ਆਪਾਂ। ਮੈਂ ਤਾਂ ਆਖਿਆ ਨੂਣ ਲਾਇਆ ਕਿਤੇ, ਨੂਣ ਨਹੀਂ ਲਾਇਆ ਸੀਗਾ। ਨੂਣ ਮੈਂ ਜ਼ਿਆਦਾ ਹੀ ਲਾਤਾ, ਬਹੁਤ ਲਾਤਾ ਨੂਣ। ਨੂਣ ਲਾ ਕੇ ਤੇ ਇਹਨੂੰ ਇੱਧਰ ਰੱਖ ਦਿੰਦੇ ਹੈਗੇ ਤੇ ਆਟਾ ਆਪਾਂ ਗੁੰਨ ਲੈਂਦੇ ਹਾਂ। ਨਾਲ ਨਾਲ ਦੁੱਧ ਗਰਮ ਧਰ ਲਿਆ ਸੀਗਾ। ਤੰਦੂਰ ਹੋਵੇ ਨਾ, ਤੰਦੂਰ ਦੀ ਰੋਟੀ ਗਾਇਸ ਬਹੁਤ ਵਧੀਆ ਬਣਦੀ ਹੈ, ਪਰ ਤੰਦੂਰ ਸਾਡੇ ਹੈ ਹੀ ਨਹੀਂ। ਤੰਦੂਰ ਅਸੀਂ ਲੈ ਕੇ ਆਵਾਂਗੇ। ਤੰਦੂਰ ਦੀ ਰੋਟੀ ਬਹੁਤ ਵਧੀਆ ਬਣਦੀ ਹੈਗੀ, ਪਰ ਖਾਂਦੇ ਵੀ ਘੱਟ ਹੈ, ਕਦੇ ਕਦੇ ਖਾਂਦੇ ਹੈਗੇ, ਜਦੋਂ ਮਨ ਹੋਵੇ ਨਾ, ਕਦੇ ਕਦੇ ਖਾਂਦੇ ਆ ਸ਼ੌਂਕ ਨਾਲ, ਤੇ ਡੇਲੀ ਤੰਦੂਰ ਦੀ ਰੋਟੀ ਨਹੀਂ ਖਾਂਦੇ ਗੇ। ਆਟਾ ਨਾ ਪਿਸਾ ਕੇ ਲਿਆਂਦਾ ਸੀਗਾ ਕੱਲ੍ਹ ਤੇ ਪਿਆ ਗੱਟੇ 'ਚ ਤੇ ਡਰੰਮੀ 'ਚ ਪਾਉਣ ਵਾਲਾ ਗਾ, ਬਸ ਹੁਣ ਪਾਵਾਂਗੇ। ਕੱਲ੍ਹ ਟਾਈਮ ਨਹੀਂ ਲੱਗਿਆ ਸਾਰਾ ਦਿਨ ਬਸ। ਕਰੇਲਿਆਂ ਨੂੰ ਨੂਨ ਨਹੀਂ ਲਾਇਆ ਸੀ ਮੰਮੀ। ਹੂੰ ਹਾਂ, ਨੂਨ ਲਾਤਾ ਕਰੇਲਿਆਂ ਨੂੰ। ਹੂੰ, ਗੰਢੇ ਚੀਰ ਲਓ। ਮੰਮੀ ਹੋਰੀ ਆਏ ਆ ਕੱਲ੍ਹ, ਦੀਦੀ ਹੁਣ ਠੀਕ ਸੀਗੀ ਤੇ ਮੰਮੀ ਹੋਰੀ ਆ ਗਏ। ਪੰਦਰਾਂ ਦਿਨ ਲਾਇਆ ਏ, ਪੰਦਰਾਂ ਦਿਨਾਂ ਤੋਂ ਆਏ ਮੰਮੀ ਮੇਰੇ। ਲਓ ਜੀ, ਆਟਾ ਗੁੱਝ ਗਿਆ। ਆਟਾ ਗੁੰਨ ਕੇ ਨਾ ਬਸ ਥੋੜ੍ਹਾ ਟਾਈਮ ਤਾਂ ਰੱਖਣਾ ਪੈਂਦਾ ਗਾ, ਕਿਉਂ ਜਿਹੜਾ ਵਧੀਆ ਲੇਸ ਜੀ ਵਧੀਆ ਚੜ੍ਹ ਜਾਂਦੀ ਹੈਗੀ ਤੇ ਤਾਜ਼ੇ ਆਟੇ ਦੀ ਰੋਟੀ ਨਹੀਂ ਵਧੀਆ ਬਣਦੀ ਗੀ, ਇਸ ਕਰਕੇ ਮੈਂ ਆਟਾ ਪਹਿਲਾਂ ਹੀ ਗੁੰਨ ਕੇ ਰੱਖ ਦਿੰਦੀ ਹੁੰਦੀ ਹਾਂ।
ਇਸੇ ਡੋਂਗੇ 'ਚ ਪਾ ਕੇ ਰੱਖ ਦਿੰਨੀ ਹੁੰਦੀ ਹਾਂ ਗਾਇਸ। ਤੇ ਪਰਾਤ ਆਪਾਂ ਧੋ ਦਿਆਂਗੇ। ਪਰਾਤ ਦੇ ਵਿੱਚ ਪਹਿਲਾਂ ਪਾਣੀ ਪਾ ਦਿੰਨੇ ਹੈਗੇ। ਇਹਨੂੰ ਢੱਕ ਕੇ ਰੱਖ ਦਿੰਨੇ ਆ। ਪਰਾਤ 'ਚ ਪਾ ਦਿੰਨੇ ਆ ਪਾਣੀ। ਆਟਾ ਜਿਹਾ ਜਿਹੜਾ ਗਿੱਲਾ ਉਹ। ਆਟਾ ਗੁੰਨਿਆ ਗਿਆ ਤੇ ਦੁੱਧ ਆਪਣਾ ਗਰਮ ਹੋਈ ਜਾਂਦਾ ਤੇ ਕਰੇਲਿਆਂ ਨੂੰ ਨੂਣ ਲਾ ਰੱਖਿਆ ਗਾ। ਉਹ ਹਜੇ ਰੁੱਖ ਕੇ ਬਣੂਗੀ ਸਬਜ਼ੀ, ਉਹ ਮੰਮੀ ਬਣਾਊਗੀ ਕਰੇਲੇ। ਕਰੇਲੇ ਮੈਥੋਂ ਵਧੀਆ ਨਹੀਂ ਬਣਦੇ ਗੇ, ਮੰਮੀ ਬਣਾਉਂਦੇ ਹੁੰਦੇ ਆ ਕਰੇਲੇ ਤੇ ਮੈਂ ਕਰੇਲੇ ਨਹੀਂ ਬਣਾਏ ਗੇ ਕਦੇ। ਤੇ ਹੁਣ ਆਪਾਂ ਕਰਦੇ ਹਾਂ ਕੋਈ ਹੋਰ ਕੰਮ। ਕੀ ਗੰਢੇ ਚੀਰਦੇ ਆ ਮੰਮੀ? ਇਸ ਵੇਲੇ ਚਿੜੀਆਂ ਉਹ ਇੰਨੀਆਂ ਲੜਦੀਆਂ ਗਾ। ਉਹ ਵੇਖੋ, ਬੱਚੇ ਕੱਢ ਰੱਖੇ ਹੈਗੇ ਤੇ ਚੋਗਾ ਪਾਉਂਦੀਆਂ ਹੈਗੀਆਂ।
ਹੂੰ। ਕੁੜੀਆਂ।
ਹੂੰ।
ਹੂੰ, ਤੇ ਆ ਨਾ ਚਾਹੁੰਦੀ।
ਹੂੰ। ਗੰਢੇ ਥੋੜੇ ਨੀ ਗੇ ਮੰਮੀ? ਹਾਂ, ਕਰੇਲੇ ਜੀ ਜ਼ਿਆਦੇ ਹੋਣ ਹਨਾ।
ਕਰੇਲੇ ਤੜਕਾ ਹੀ ਲਾਉਣਾ ਥੋੜ੍ਹਾ ਹੀ।
ਹੂੰ। ਰਸ਼ਮੀਨ ਤਾਂ ਹਜੇ ਸੁੱਤਾ ਹੀ ਪਿਆ ਹੈਗਾ।
ਹੂੰ, ਤੇ
ਇਸ ਟਾਈਮ ਸੌਂਦਾ ਉਹ ਤਾਂ ਹੁਣ ਰੋਜ਼ ਹੀ। ਅੱਠ ਸਾਢੇ ਅੱਠ ਵਜੇ ਜਾਗਦਾ ਹੈਗਾ, ਫਿਰ ਉਸ ਤੋਂ ਬਾਅਦ ਸਾਰਾ ਦਿਨ ਨਹੀਂ ਟਿਕਦਾ। ਇੱਧਰ ਵੀ ਬੱਚੇ ਆ, ਇੱਧਰ ਵੀ ਬੱਚੇ ਆ, ਦੋਨਾਂ ਪਾਸੇ ਬੱਚੇ ਆ ਹੁਣ ਤਾਂ ਚਿੜੀਆਂ ਦੇ।
ਉਹਨੂੰ ਕੰਮ ਕਰੀ ਜਾਂਦੀ।
ਹੂੰ, ਸਾਰਾ ਇੰਨਾ ਇਹ ਇਸ ਟਾਈਮ ਤਾਂ ਰੌਲਾ ਪਾਉਂਦੀਆਂ, ਚੀਂ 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 ਕਰਦੇ ਆ।
ਜਾਂਦਾ।
ਹੂੰ। ਉਧਰੋਂ ਮੈਕੂ ਆਪਦੇ ਬੱਚਿਆਂ ਕੋਲੋਂ ਨਹੀਂ ਹਲਦੀ, ਉਹ ਜਮਾ ਹੀ ਨਹੀਂ।
ਬੱਦਲ ਜੇ ਹੁੰਦੇ ਤਾਂ ਹੈਗੇ ਅੱਜ ਤਾਂ ਨਹੀਂ।
ਹਾਂ, ਕੱਲ ਤਾਂ ਬਹੁਤ ਥਾਵਾਂ ਤੇ ਹੈ ਨਾ ਮੀਂਹ।
ਹੂੰ, ਨਹੀਂ।
ਤਾਂ ਹੀ ਤਾਂ ਠੰਡਾ ਹੋਇਆ ਪਿਆ ਮੌਸਮ, ਕੋ ਬਹੁਤ ਥਾਵਾਂ ਤੇ ਮੀਂਹ ਪਿਆ ਕੱਲ।
ਪਤਾ ਨਹੀਂ ਜਾਂਦੀ ਰਹਿੰਦੀ।
ਹੂੰ। ਇਹ ਇੱਧਰ ਕੀ ਕਰ ਰੱਖਿਆ ਹੈਗਾ? ਸ਼ੂਗਰ ਤੋਂ ਦਵਾਈ। ਗਾਈ ਤੁਸੀਂ ਵੀ ਅਜਮਾ ਲਿਓ। ਜਿਹੜੇ ਕਰੇਲਿਆਂ ਦੇ ਹੁੰਦੇ ਆ ਨਾ ਬੀਜ ਹੁੰਦੇ ਆ ਜਿਹੜੇ, ਉਹਨਾਂ ਦੇ ਵਿੱਚ ਪਾਣੀ ਪਾ ਕੇ ਪੈਰ ਰੱਖਣ ਨਾਲ ਤੇ ਸ਼ੂਗਰ ਘਟਦਾ ਗਾ।
ਕਿਸੇ ਨੇ ਦੱਸਿਆ ਹੈਗਾ ਵੀ ਜਿਹੜੇ ਜਦੋਂ ਕਰੇਲੇ ਆਪਾਂ ਕੱਟਦੇ ਹੈਗੇ, ਉਹਨਾਂ ਦੇ ਬੀ ਬੂ ਛਿਲਕੇ ਹੁੰਦੇ ਆ ਜਿਹੜੇ, ਉਹਨਾਂ ਦੇ ਵਿੱਚ ਪਾਣੀ ਪਾ ਕੇ ਤੇ ਪੈਰ ਰੱਖੋ ਤੇ ਸ਼ੂਗਰ ਦੀ ਜਿਹੜੀ ਬਿਮਾਰੀ ਆ ਉਹ ਠੀਕ ਹੁੰਦੀ ਹੈ।
ਮਹੀਨਾ ਇੱਕ ਕਰਨਾ।
ਤੇ ਇੱਕ ਮਹੀਨਾ ਇੱਕ ਮਹੀਨਾ ਕਰਨਾ।
ਇੱਕ ਮਹੀਨਾ ਕਰਦੇ ਆ।
ਅੱਛਾ।
ਮਹੀਨਾ ਇੱਕ ਵਿੱਚ ਲਗਾਤਾਰ ਕਰਕੇ ਵੇਲੇ।
ਹੂੰ। ਵਧੀਆ, ਤੁਸੀਂ ਵੀ ਜੇ ਕਿਸੇ ਨੂੰ ਹੈਗਾ ਤਾਂ ਤੁਸੀਂ ਵੀ ਕਰਕੇ ਦੇਖ ਲਿਓ। ਇਹ ਤਾਂ ਨਾਲੇ ਘਰੇਲੂ ਨੁਸਖਾ ਹੈਗਾ, ਇਹਦਾ ਕੋਈ ਡਰ ਨਹੀਂ। ਤੇ ਕਰੇਲੇ ਵੀ ਆਪਾਂ ਆਮ ਹੀ ਖਾਂਦੇ ਰਹਿੰਦੇ ਆ ਘਰਾਂ 'ਚ। ਇਹ ਤਾਂ ਵਧੀਆ ਡੈਡੀ ਨੇ ਡੈਡੀ ਨੇ ਅਜ਼ਮਾ ਕੇ ਦੇਖਿਆ ਇਹ ਨੁਸਖਾ।
ਦੇਖੋ, ਕਿਸੇ ਨੇ ਦੱਸਿਆ ਕੀ ਤਾਂ।
ਹਾਂ, ਹੂੰ, ਹਾਂ, ਹੋ ਸਕ ਨਹੀਂ, ਸਹੀ ਆ, ਕਰੇਲੇ ਤਾਂ ਕੌੜੇ ਬਹੁਤ ਹੁੰਦੇ ਆ।
ਹਾਂ।
ਹੂੰ ਹੂੰ।
ਕਰੇਲੇ ਤੂੰ ਵੀ ਖਾ ਲੈ ਚੱਲੀ।
ਆ ਗਿਆ ਪਾਰਸਲ।
ਹਾਂ।
ਨੇਲ ਪੇਂਟ ਮੰਗਾਈਆਂ ਸੀ ਮੈਂ। ਠੀਕ ਹੈ, ਖੋਲ ਕੇ ਦੇਖੀਏ।
ਕਿੰਨੀ ਕਿੰਨੇ ਪੀਸ ਆਉਣਗੇ ਜੀ?
ਤਿੰਨ। ਪਤਾ ਨਹੀਂ ਕਲਰ ਸਹੀ ਆਏ ਹੋਣਗੇ ਕਿ ਨਹੀਂ। ਫਲਿੱਪਕਾਰਟ ਤੋਂ ਮੈਂ ਨੇਲ ਪੇਂਟ ਮੰਗਾਈਆਂ ਸੀ। ਇੱਥੇ ਤਾਂ ਖੁੱਲਦੇ ਹੀ ਨਹੀਂ। ਇੱਕ ਹੋਰ ਡੱਬਾ ਵਿੱਚ ਗਿਫਟ ਹੀ।
ਡੱਬੇ ਹੀ ਆ ਮੈਨੂੰ ਲੱਗਦਾ ਇਹਦੇ ਵਿੱਚ, ਹੋਰ ਤਾਂ ਹੋਰ ਤਾਂ ਹੈ ਨਹੀਂ।
ਨਹੀਂ ਹੈ ਹੋਏ, ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਜਿਵੇਂ।
ਡੱਬਾ ਵੱਡਾ ਵਿੱਚ ਹੈ ਨਹੀਂ ਪਰ।
ਨਹੀਂ, ਕਲਰ ਸੋਹਣੇ ਆ। ਜਿਹੜੇ ਕਲਰ ਮੈਂ ਮੰਗਾਏ ਸੀ ਉਹ ਕਲਰ ਹੀ ਹੈ। ਇੱਧਰ ਦੇਖੋ, ਨੇਲ ਪੇਂਟ ਦੇ ਕਲਰ ਬਹੁਤ ਸੋਹਣੇ ਆ, ਫਿੱਕੇ ਫਿੱਕੇ ਲਾਈਟ ਕਲਰ ਮੈਂ ਮੰਗਾਏ ਸੀ। ਹੁਣ ਲਾ ਕੇ ਵੀ ਦੇਖ ਲੈਣੇ ਹੈਗੇ। ਹਮ ਕਲਰ ਬਹੁਤ ਜ਼ਿਆਦਾ ਸੋਹਣੇ ਆ, ਜਮਾ ਲਾਈਟ ਕਲਰ। ਵੈਸੇ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ, ਇੱਕ ਸੌ ਤੇ ਇਕੱਤੀ ਰੁਪਏ ਦੀਆਂ ਤਿੰਨ। ਇੱਕ ਸੌ ਇਕੱਤੀ ਦੀ ਤਿੰਨ ਹੈ। ਵੈਸੇ ਵੀ ਸੱਠ, ਸੱਤਰ, ਅੱਸੀ ਰੁਪਏ ਦੀ ਆਉਂਦੀ ਹੈ ਇੱਕ ਬਾਜ਼ਾਰ ਚੋਂ ਤਾਂ। ਤੇ ਕਲਰ ਬਹੁਤ ਸੋਹਣੇ ਆ, ਲਾਈਟ ਲਾਈਟ।